ਬੱਚੇ ਆ ਦੇਖੋ।
ਸਾਰੀਆਂ ਰੰਡੀਆਂ ਹੀ ਐ, ਨੌਜਵਾਨ ਸਾਰੀਆਂ ਰੰਡੀਆਂ ਹੋਈਆਂ, ਨਸ਼ੇ ਨਾਲ ਹੀ ਗਏ ਆ। ਅਸੀਂ ਤਾਂ ਕਹਿੰਦੇ ਜੀ ਨਸ਼ਾ ਬੰਦ ਹੀ ਹੋ ਜਾਵੇ ਬਸ।
ਕਿੰਨੀ ਕਿੰਨੀ ਮੌਤਾਂ ਹੋਈਆਂ ਨਸ਼ੇ ਨਾਲ?
ਬਹੁਤ ਹੋ ਗਈਆਂ ਮੌਤਾਂ, ਮਹੱਲੇ 'ਚ ਤਾਂ ਸਾਰੀਆਂ ਮੌਤਾਂ ਹੋ ਗਈਆਂ।
ਤੀਹ ਪੈਂਤੀ ਮੌਤਾਂ ਹੋ ਗਈਆਂ ਸਾਡੇ।
ਹੁਣ ਜਿਹੜੇ ਤੁਹਾਡੇ ਅਫਸਰ ਆਪਣੇ ਆਏ ਸੀਗੇ ਇੱਥੇ, ਤੁਹਾਨੂੰ ਕਹਿ ਕੇ ਗਏ, ਉਹਨਾਂ ਦਾ ਕੰਮ ਕਿਵੇਂ ਲੱਗਿਆ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਿਆ, ਅੱਗੇ ਨਾਲ ਜਿੱਦਣ ਦੀ ਆਏ।
ਤੁਸੀਂ ਖੁਦ ਅੱਗੇ ਵੱਧ ਕੇ ਸਪੋਰਟ ਕਰੋਗੇ ਸਾਰੀਆਂ?
ਹਾਂ, ਮੈਡਮ ਦੇ ਨਾਲ ਹੈਗਾ, ਬਹੁਤ ਵਧੀਆ।
ਜੇਕਰ ਕੋਈ ਤੁਹਾਨੂੰ ਨਸ਼ਾ ਵੇਚਦਾ ਫੜਿਆ ਗਿਆ, ਤੁਸੀਂ ਆਪੇ ਨਾਲ ਦੋਗੇ ਸਾਥ?
ਹਾਂਜੀ ਹਾਂਜੀ।
ਬਸ ਠੀਕ।
ਤਾਂ ਮੈਂ ਮੀਡੀਆ ਦਾ, electronic media, print media, social media, media ਦੇ ਸਾਰੇ ਪਲੇਟਫਾਰਮਸ ਦਾ ਧੰਨਵਾਦ ਕਰਦਾ। ਤੁਸੀਂ ਅੱਜ ਕਵਰੇਜ ਕਰਨ ਲਈ ਖੰਨੇ ਦੀ ਜਿਹੜੀ ਸਾਡੀ ਇੱਕ ਮੀਟ ਮਾਰਕੀਟ ਵਾਲੀ ਜਗ੍ਹਾ ਹੈ, ਉਰੇ ਜਿੱਥੇ ਪੁਰਾਣਾ ਸਾਡੇ ਕਦੇ ਸਿਟੀ ਟੂ ਥਾਣਾ ਹੋਇਆ ਕਰਦਾ ਸੀ, ਉਸ ਏਰੀਏ ਦੇ ਵਿੱਚ ਤੁਸੀਂ ਅੱਜ ਕਵਰੇਜ ਕਰਨ ਲਈ ਆਏ ਹੋ। ਮੈਂ ਧੰਨਵਾਦ ਕਰਨਾ ਚਾਹੂੰਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਔਰ ਇਹ ਪਹਿਲੀ ਸਰਕਾਰ ਹੋਊਗੀ ਜਿਹਨੇ ਦੋ ਟੀਚੇ ਮਿੱਥੇ ਨੇ। ਪਹਿਲਾ ਟੀਚਾ ਇਹ ਕਿ ਅਸੀਂ ਆਪਣੀ ਸਟੇਟ ਨੂੰ, ਆਪਣੇ ਪੰਜਾਬ ਨੂੰ ਅਸੀਂ ਡਰੱਗ ਫ੍ਰੀ ਕਰਨਾ, ਨਸ਼ਾ ਮੁਕਤ ਕਰਨਾ। ਕੰਪਲੀਟ ਨਸ਼ੇ ਦਾ ਜੋ ਇੱਕ ਨੈਟਵਰਕ ਚੱਲਦਾ ਆ ਰਿਹਾ ਸੀ, ਹੁਣ ਇਹਦੇ 'ਚ ਮੈਂ ਕਿਸੇ ਨੂੰ ਦੋਸ਼ੀ ਦਵਾਂ ਕਿ ਜੀ ਪੁਰਾਣੀਆਂ ਸਰਕਾਰਾਂ ਨਾਲ ਰਲੀਆਂ ਸੀ, ਲੋਕ ਐਂ ਕਰਦੇ ਸੀ, ਸਭ ਬੱਚਾ ਬੱਚਾ ਜਾਣੀ ਜਾਣਾ ਕਿ ਕੀ ਕੌਣ ਦੇ ਕੇ ਗਿਆ ਹੈ ਨਸ਼ੇ ਦਾ ਕੋਹੜ ਪੰਜਾਬ ਨੂੰ। ਸੋ ਇਹ ਨਸ਼ੇ ਦਾ ਕੋਹੜ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਪੱਬਾ ਭਾਰ ਹੋ ਕੇ ਲੱਗੀ ਹੋਈ ਹੈ। ਅਸੀਂ ਇਹਦੇ ਵਿੱਚ ਪਹਿਲਾ ਸਾਡਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀ, ਉਹਦਾ ਫੇਜ਼ ਵਨ ਚਲਾਇਆ ਸੀ। ਉਹਦੇ ਵਿੱਚ ਅਸੀਂ ਜਿਹੜਾ ਛਾਨਣੀ ਲਾ ਕੇ ਜਿਹੜੇ ਮਤਲਬ ਕਿ ਵੱਡੇ ਲੋਕ ਸੀ, ਜਿਹੜੇ ਨਸ਼ੇ ਦੇ ਨਾਲ ਡਾਇਰੈਕਟ ਸਮਗਲ ਦੇ ਵਿੱਚ ਸੀ, ਉਹ ਬੰਦੇ ਫੜੇ, ਉਹਨਾਂ ਤੇ ਸਖਤ ਧਾਰਾਵਾਂ ਲਾਈਆਂ, ਉਹਨਾਂ ਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਜ਼ਾਵਾਂ ਦਿੱਤੀਆਂ। ਹੁਣ ਨਸ਼ੇ ਵਿਰੁੱਧ ਫੇਜ਼ ਟੂ ਚੱਲ ਰਿਹਾ, ਜਿਹਦੇ ਵਿੱਚ ਜਿਹੜੀ ਛਾਨਣੀ ਲਾ ਕੇ ਥੱਲੇ ਸਾਡੇ ਕੋਲ ਜਿਹੜੀ ਹੋਰ ਮਤਲਬ ਕਿ ਇਨਫੋਰਮੇਸ਼ਨਸ ਆਈਆਂ ਕਿ ਕਿੱਥੇ ਕਿੱਥੇ ਕੋਈ ਹੋਰ ਬੰਦੇ ਬਚੇ ਹੋਏ ਜਿਹੜੇ ਹੈਗੇ ਨੇ, ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਅਸੀਂ ਉਹਨਾਂ ਨੂੰ ਐਲੀਮੀਨੇਟ ਕਰਨ ਲੱਗੇ ਹੋਏ ਆ। ਉਹਨਾਂ ਤੇ ਸਖਤ ਧਾਰਾਵਾਂ ਲਾ ਕੇ ਉਹਨਾਂ ਨੂੰ ਅੰਦਰ ਕਰਨ ਲੱਗੇ ਹੋਏ ਆ ਔਰ ਕਾਨੂੰਨ ਦੇ ਸਾਰੇ ਦਾਇਰੇ 'ਚ ਰਹਿ ਕੇ ਜੋ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਇਸ ਦੇ ਨਾਲ ਨਾਲ ਨਸ਼ਾ ਤੇ ਕ੍ਰਾਈਮ ਇਹ ਆਪਸ 'ਚ ਬੜੇ ਇੰਟਰਲਿੰਕਡ ਦੋਏ ਮੈਟਰ ਨੇ, ਇੰਟਰਲਿੰਕਡ ਨੇ। ਜਦੋਂ ਕੋਈ ਇਨਸਾਨ ਨਸ਼ੇ ਦੇ ਚੰਗੁਲ 'ਚ ਫਸ ਜਾਂਦਾ, ਹੁਣ ਇਹ 'ਚ ਦੋ ਤਰ੍ਹਾਂ ਦੇ ਇਸ਼ੂਜ਼ ਨੇ, ਇੱਕ ਹੈ ਨਸ਼ਾ ਵੇਚਣ ਵਾਲਾ, ਇੱਕ ਹੈ ਨਸ਼ਾ ਕਰਨ ਵਾਲਾ। ਜਿਹੜਾ ਨਸ਼ਾ ਕਰਨ ਵਾਲਾ ਉਹ ਤਾਂ ਪੇਸ਼ੈਂਟ ਹੈ, ਉਹ ਤਾਂ ਬਿਮਾਰ ਹੈ, ਉਹਦਾ ਇਲਾਜ ਕਰਵਾਉਣਾ, ਉਹਨੂੰ ਉਹਦੀ ਕਾਉਂਸਲਿੰਗ ਕਰਨਾ, ਉਹਨਾਂ ਨਸ਼ਾ ਛਡਾਊ ਕੇਂਦਰਾਂ 'ਚ ਭੇਜਣਾ, ਨਸ਼ਾ ਛਡਾਊ ਕੇਂਦਰਾਂ 'ਚ ਲਿਜਾ ਕੇ ਉਹਨਾਂ ਨੂੰ ਦੁਬਾਰਾ ਦੀ ਮੁੱਖ ਧਾਰਾ 'ਚ ਲੈ ਕੇ ਆਉਣਾ, ਅਸੀਂ ਇਹ ਵੀ ਕੰਮ ਨਾਲ ਨਾਲ ਕਰਨ ਲੱਗੇ ਹੋਏ ਹਾਂ। ਇਸ ਦੇ ਨਾਲ ਨਾਲ ਜਿਹੜੇ ਸੌਦਾਗਰ ਨੇ ਉਹਨਾਂ ਨੂੰ ਫੜਨ ਲੱਗੇ ਹੋਏ ਹਾਂ ਔਰ ਜਿਹੜਾ ਕ੍ਰਾਈਮ ਹੈ, ਕ੍ਰਾਈਮ ਨੂੰ ਕੰਟਰੋਲ ਕਰਨ ਲਈ ਜਿਹੜਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ, ਆਪਰੇਸ਼ਨ ਪ੍ਰਹਾਰ ਦੇ ਵਿੱਚ ਜਿਹੜੇ ਕੋਈ ਇਨਸਾਨ ਚਾਹੇ ਪੈਟੀ ਕ੍ਰਾਈਮ 'ਚ ਪਏ ਹੋਏ ਨੇ, ਚਾਹੇ ਕੋਈ ਚੇਨ ਸਨੈਚਰ ਨੇ, ਚਾਹੇ ਕੋਈ ਸਕੂਟਰੀਆਂ ਚੋਰੀ ਕਰਦੇ ਨੇ, ਚਾਹੇ ਕੋਈ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਚਾਹੇ ਕਿਸੇ ਦੇ ਘਰਾਂ 'ਚ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਆ, ਜਾਂ ਇਸ ਤੋਂ ਉੱਪਰ ਜਾ ਕੇ ਕੋਈ ਵੱਡਾ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਕੋਈ ਭੋਲੇ ਭਾਲੇ ਬੱਚਿਆਂ ਦੇ ਹੱਥ 'ਚ ਕਲਮ ਦੀ ਥਾਂ ਤੇ ਹਥਿਆਰ ਫੜਾਉਣ ਦੀ ਕੋਸ਼ਿਸ਼ ਕਰ ਰਹੇ ਆ, ਕੋਈ ਗੈਂਗਸਟਰਵਾਦ ਕੰਨੀ ਨੂੰ ਉਹਨਾਂ ਨੂੰ ਪ੍ਰਮੋਟ ਕਰ ਰਹੇ ਆ, ਅਸੀਂ ਇਸ ਤਰ੍ਹਾਂ ਦੇ ਬੰਦਿਆਂ ਨੂੰ ਐਲੀਮੀਨੇਟ ਕਰ ਰਹੇ ਹਾਂ, ਉਹਨਾਂ ਦੇ ਉੱਤੇ ਕਾਰਵਾਈ ਕਰ ਰਹੇ ਹਾਂ। ਔਰ ਮੈਂ ਸ਼ਲਾਘਾ ਕਰਦਾ ਪੁਲਿਸ ਡਿਸਟ੍ਰਿਕਟ ਖੰਨਾ ਦੇ ਸਾਰੇ ਆਫੀਸਰਸ ਦੀ। ਮੇਰੇ ਨਾਲ ਐਸਐਸਪੀ ਦਰਪਨ ਆਹਲੂਵਾਲੀਆ ਜੀ ਖੜੇ ਨੇ ਔਰ ਐਸਪੀ ਮੈਡਮ ਖੜੇ ਨੇ ਹਰਪਿੰਦਰ ਗਿੱਲ ਜੀ, ਐਸਪੀ ਸਾਹਿਬ ਖੜੇ ਨੇ ਮੇਰੇ ਨਾਲ, ਆਪਣੇ ਪਵਨਜੀਤ ਸਿੰਘ ਜੀ, ਤੇ ਨਾਲ ਮੇਰੇ ਨਾਲ ਐਸਡੀਐਮ ਮੈਡਮ ਸਿਵਲ ਐਡਮਿਨਿਸਟ੍ਰੇਸ਼ਨ ਤੋਂ ਸਵਾਤੀ ਟਿਵਾਣਾ ਜੀ ਖੜੇ ਨੇ। ਅੱਜ ਪੂਰਾ ਪੁਲਿਸ ਪ੍ਰਸ਼ਾਸਨ, ਪੂਰਾ ਐਡਮਿਨਿਸਟ੍ਰੇਟਿਵ ਸਾਈਡ ਤੋਂ ਈਓ ਸਾਹਿਬ ਆਏ ਹੋਏ ਨੇ, ਚਰਨਜੀਤ ਸਿੰਘ ਜੀ ਨਗਰ ਕੌਂਸਲ ਤੋਂ। ਕਿਉਂ ਆਏ ਹਾਂ ਅਸੀਂ ਇਸ ਏਰੀਏ 'ਚ, ਵੱਡਾ ਸਵਾਲ ਹੈ। ਸਾਰੇ ਜਣੇ ਪੈਦਲ ਚੱਲ ਕੇ ਆਏ ਹਾਂ, ਇਸ ਪਿੱਛੇ ਚੱਲ ਕੇ ਆਏ ਹਾਂ। ਇੱਕ ਤਾਂ ਇਹਨੂੰ ਸਮਝਾਉਣਾ ਕਰਨਾ ਹੈ ਵੀ ਤੁਸੀਂ ਸਮਝੋ, ਜੇ ਤੁਸੀਂ ਸਮਝੋਗੇ, ਅਸੀਂ ਛੋਟੇ ਛੋਟੇ ਤੁਹਾਡੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਹਾਂ। ਜੇ ਤੁਹਾਡੇ ਬੱਚੇ ਪੜ੍ਹ ਲਿਖ ਜਾਣਗੇ, ਧੀਆਂ ਪੜ੍ਹ ਲਿਖ ਜਾਣਗੀਆਂ, ਪੁੱਤ ਪੜ੍ਹ ਲਿਖ ਜਾਣਗੇ, ਕੱਲ੍ਹ ਨੂੰ ਇਹ ਸਮਾਜ ਦਾ ਉਹ ਅੰਗ ਬਣਨਗੇ ਜਿਹੜੇ ਸਿਰ ਉੱਚਾ ਚੱਕ ਕੇ ਜੀ ਸਕਣਗੇ, ਸਿਰ ਉੱਚਾ ਚੱਕ ਕੇ ਆਪਣੀ ਕਿਰਤ ਕਮਾਈ ਕਰ ਸਕਣਗੇ। ਹੋਰ ਤਾਂ ਹੋਰ ਅੱਜ ਇੱਕ ਹੋਰ ਇਹਨਾਂ ਨੂੰ ਐਲਾਨ ਕਰਕੇ ਚੱਲੇ ਆ ਕਿ ਤੁਸੀਂ ਇੱਕ ਆਪਣਾ ਸੈਲਫ ਹੈਲਪ ਗਰੁੱਪ ਕ੍ਰੀਏਟ ਕਰੋ। ਸੈਲਫ ਹੈਲਪ ਗਰੁੱਪ ਕ੍ਰੀਏਟ ਕਰੋ। ਜਿਹੜਾ ਮੇਰਾ ਡਿਪਾਰਟਮੈਂਟ ਹੈ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ, ਇਹ ਉਹਦੇ ਅੰਡਰ ਆਉਂਦੇ ਨੇ ਸਾਰੇ ਸੈਲਫ ਹੈਲਪ ਗਰੁੱਪ। ਜੇ ਸੈਲਫ ਹੈਲਪ ਗਰੁੱਪ ਕ੍ਰੀਏਟ ਕਰਦੇ ਨੇ ਤਾਂ ਮੈਂ ਆਪਣੇ ਅਖਤਿਆਰੀ ਕੋਟੇ 'ਚੋਂ ਇਹਨਾਂ ਨੂੰ ਅੱਜ ਲੱਖ ਰੁਪਈਆ ਵੀ ਦੇ ਕੇ ਚੱਲੇ ਆ ਮਸ਼ੀਨਾਂ ਖਰੀਦਣ ਦੇ ਲਈ। ਇਹਨਾਂ ਦਾ ਸ਼ੌਕ ਹੋਊਗਾ ਕਿਸ ਤਰ੍ਹਾਂ ਦਾ, ਕਿਸੇ ਨੇ ਅਚਾਰ ਪਾਉਣਾ ਅਚਾਰ ਪਾਉਣ, ਕਿਸੇ ਨੇ ਕਢਾਈ ਕਰਨੀ ਹੈ ਕਢਾਈ ਕਰਨ, ਕਿਸੇ ਨੇ ਸਿਲਾਈ ਕਰਨੀ ਹੈ ਸਿਲਾਈ ਕਰਨ, ਪਤਾ ਨਹੀਂ ਕਿੰਨੇ ਤਰ੍ਹਾਂ ਦੇ ਕੰਮ ਨੇ। ਅਸੀਂ ਇਹਨਾਂ ਨੂੰ ਲਿਸਟ ਪ੍ਰੋਵਾਈਡ ਕਰ ਦਾਂਗੇ ਉਹ ਵਰਕਸ ਦੀ, ਜਿਹੜੇ ਕੰਮ ਇਹ ਆਪਣੇ ਘਰਾਂ 'ਚ ਬੈਠ ਕੇ ਲੇਡੀਜ਼ ਕਰ ਸਕਦੀਆਂ। ਜੇ ਇਹ ਸਿਰ ਉੱਚਾ ਚੱਕ ਕੇ ਸੈਲਫ ਹੈਲਪ ਗਰੁੱਪ ਦੇ ਵਿੱਚ ਕੋਈ ਪ੍ਰੋਡਕਟ ਤਿਆਰ ਕਰਨਗੇ, ਉਹ ਪ੍ਰੋਡਕਟ ਨੂੰ ਸੇਲ ਕਰਵਾਉਣ ਦੇ ਲਈ ਸਾਡੇ ਡਿਪਾਰਟਮੈਂਟ ਦੇ ਚੌਵੀ ਮੇਲੇ ਹੁੰਦੇ ਨੇ। ਚੌਵੀ ਮੇਲੇ ਅਸੀਂ ਇੱਕ ਸਾਲ ਦੇ ਅੰਦਰ ਕਰਾਉਂਦੇ ਹਾਂ ਸਾਡੇ ਡਿਪਾਰਟਮੈਂਟ ਵੱਲੋਂ। ਉਹਨਾਂ ਮੇਲਿਆਂ ਦੇ ਵਿੱਚ ਅਸੀਂ ਇਹਨਾਂ ਦੇ ਸਟਾਲਸ ਬੁੱਕ ਕਰਵਾ ਕੇ ਉੱਥੇ ਵੀ ਐਗਜ਼ੀਬਿਟ ਕਰਾਵਾਂਗੇ ਤਾਂ ਜੋ ਇਹਨਾਂ ਦੇ ਪ੍ਰੋਡਕਟ ਸੇਲ ਹੋਣ, ਇਹ ਮਾਣ ਨਾਲ ਸਿਰ ਉੱਚਾ ਚੱਕ ਕੇ ਜੀਣ ਔਰ ਇਸ ਗਲਤ ਕੰਮਾਂ ਦੇ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਕਰਨ। ਮੈਂ ਨਹੀਂ ਕਹਿੰਦਾ, ਮੈਂ ਫੇਰ ਇੱਕ ਗੱਲ ਜ਼ਿੰਮੇਵਾਰੀ ਨਾਲ ਕਹਿਣਾ, ਸਾਰੇ ਨਹੀਂ ਗਲਤ ਹੁੰਦੇ ਕਿਸੇ ਵੀ ਸਮਾਜ ਦੇ ਵਿੱਚ।
ਇਹਨਾਂ ਦੇ ਵਿੱਚ ਨੱਬੇ ਪਰਸੈਂਟ ਬੰਦੇ ਹੋ ਸਕਦਾ ਸਹੀ ਹੋਣ, ਪਰ ਜਿਹੜੇ ਦਸ ਪਰਸੈਂਟ ਬੰਦੇ ਗਲਤ ਕੰਮ ਕਰਦੇ ਨੇ, ਉਹਨਾਂ ਦੀ ਬਦੌਲਤ ਕਈ ਵਾਰ ਪੂਰੇ ਦਾ ਪੂਰਾ ਇਲਾਕਾ ਬਦਨਾਮ ਹੋ ਜਾਂਦਾ। ਸੋ ਇਸ ਇਲਾਕੇ ਨੂੰ ਦੁਬਾਰਤੀ ਰੰਗਲਾ ਬਣਾਉਣਾ, ਇਸ ਇਲਾਕੇ ਦੇ ਵਿੱਚੋਂ ਇਹ ਕ੍ਰਾਈਮ ਨੂੰ ਖਤਮ ਕਰਨਾ, ਨਸ਼ੇ ਨੂੰ ਖਤਮ ਕਰਨਾ, ਉਹਦੇ ਸੰਬੰਧ 'ਚ ਅੱਜ ਪੁਲਿਸ ਪ੍ਰਸ਼ਾਸਨ ਨੇ, ਐਡਮਿਨਿਸਟ੍ਰੇਸ਼ਨ ਨੇ, ਸਾਰੀ ਨੇ ਸਾਡੀ ਨੇ ਸਮੇਤ ਮੇਰੇ, ਅਸੀਂ ਇਹ ਸਾਰਿਆਂ ਨੇ ਰਲ ਕੇ ਇਲਾਕਾ ਅਡਾਪਟ ਕੀਤਾ। ਅੱਜ ਗੋਦ ਲਿੱਤਾ ਇਹ ਇਲਾਕਾ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਏਰੀਏ ਦੇ ਵਿੱਚ ਫਰੀਕੁਐਂਟਲੀ ਵਿਜ਼ਿਟ ਰੱਖ ਕੇ, ਜਾਗਰੂਕਤਾ ਫੈਲਾ ਕੇ ਇਹਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਇਸ ਕੰਮ ਤੋਂ ਬਾਹਰ ਲਿਆ ਕੇ ਇਹਨੂੰ ਮੁੱਖ ਧਾਰਾ 'ਚ ਲਿਆ ਸਕੀਏ। ਸੋ ਇੱਕ ਵਾਰ ਤੋਂ ਫੇਰ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
ਕਿ ਤੁਸੀਂ ਸਾਰੇ ਜਾਣਦੇ ਹੋ ਕਿ ਗੈਂਗਸਟਰਾਂ ਦੇ ਖਿਲਾਫ ਵਾਰ, ਇਸ ਮੁਹਿੰਮ ਦੇ ਤਹਿਤ ਅਸੀਂ ਤਿੰਨ ਦਿਨਾਂ ਦਾ ਆਪਰੇਸ਼ਨ ਪ੍ਰਹਾਰ ਪੂਰੀ ਸਟੇਟ ਵਿੱਚ ਚੱਲ ਰਿਹਾ ਹੈ ਤੇ ਕੱਲ ਪਹਿਲੇ ਦਿਨ ਵਿੱਚ ਹੀ ਜਿਹੜੇ ਮਾੜੇ ਅਨਸਰ ਨੇ, ਰੇਡਾਂ ਕਰਕੇ ਅਸੀਂ ਤਕਰੀਬਨ ਇੱਕ ਸੌ ਪੱਚੀ ਤੋਂ ਵੱਧ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ ਤੇ ਇਹਨਾਂ ਤੋਂ ਭਾਰੀ ਰਿਕਵਰੀਆਂ ਹੋਈਆਂ ਨੇ। ਜਦ ਇਹ ਸਾਰੇ ਫਿਗਰ ਐਨਾਲਾਈਜ਼ ਕੀਤੇ ਗਏ ਤਾਂ ਅਸੀਂ ਡਿਸਾਈਡ ਕੀਤਾ ਕਿ ਇਨਫੋਰਸਮੈਂਟ ਦੇ ਨਾਲ ਨਾਲ ਜਿਹੜਾ ਪ੍ਰੀਵੈਂਟਿਵ ਮੈਜਰਸ ਨੇ, ਇਹ ਲੈਣੇ ਵੀ ਬੜੇ ਜ਼ਰੂਰੀ ਨੇ। ਯਾਨੀ ਕਿ ਜਿਹੜੇ ਸਾਡੇ ਸੰਵੇਦਨਸ਼ੀਲ ਇਲਾਕੇ ਨੇ, ਜਿਹੜੇ ਸਾਡੇ ਹਿਸਟੋਰੀਕਲ ਡਰੱਗ ਹੌਟਸਪੌਟਸ ਅਤੇ ਬਾਕੀ ਸਾਰੇ ਐਕਸਾਈਜ਼ ਦੇ ਹੌਟਸਪੌਟਸ ਨੇ, ਇਹਨਾਂ ਨੂੰ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਨੇ ਮਿਲ ਕੇ ਡਿਸਾਈਡ ਕੀਤਾ ਕਿ ਇਹਨਾਂ ਦੀ ਮੇਨ ਸਟ੍ਰੀਮਿੰਗ ਇਨਟੂ ਸੁਸਾਇਟੀ ਦੇ ਲਈ ਇਹਨਾਂ ਨੂੰ ਗੋਦ ਲਿੱਤਾ ਜਾਏਗਾ। ਇਸ ਸੰਬੰਧ ਵਿੱਚ ਹੀ ਅੱਜ ਅਸੀਂ ਇੱਕ ਡਰੱਗ ਹੌਟਸਪੌਟ, ਜਿਹੜਾ ਕਿ ਮੀਟ ਮਾਰਕੀਟ ਦੇ ਨਾਮ ਤੋਂ ਮਸ਼ਹੂਰ ਹੈ, ਇਹਨੂੰ ਅਸੀਂ ਅੱਜ ਇੱਥੇ ਗੋਦ ਲੈਣ ਆਏ ਹਾਂ। ਅੱਜ ਮੰਤਰੀ ਸਾਹਿਬ ਵੀ ਆਪਣਾ ਪਲਾਨ ਆਫ ਐਕਸ਼ਨ ਦੱਸ ਕੇ ਗਏ। ਐਸਡੀਐਮ ਮੈਡਮ ਨੇ ਫੋਕਸ ਕਰਨਾ ਹੈਗਾ ਇੱਥੋਂ ਦੀ ਸੈਨੀਟੇਸ਼ਨ ਤੇ, ਤੇ ਬਾਕੀ ਸਾਰੇ ਜਿਹੜੇ ਉਪਰਾਲੇ ਨੇ ਉਹ ਜਲਦੀ ਇੱਥੇ ਸਾਂਝੇ ਕੀਤੇ ਜਾਣਗੇ। ਪੁਲਿਸ ਦੇ ਵੱਲੋਂ ਵੀ ਤੇ ਸਿਵਲ ਪ੍ਰਸ਼ਾਸਨ ਦੇ ਵੱਲੋਂ ਵੀ ਇੱਥੋਂ ਦੇ ਲੋਕਾਂ ਦੀ ਹੈਂਡ ਹੋਲਡਿੰਗ ਕਰਕੇ ਸਾਡਾ ਮਕਸਦ ਇਹੀ ਹੈ ਕਿ ਇਨਫੋਰਸਮੈਂਟ ਦੇ ਨਾਲ ਨਾਲ ਕਮਿਊਨਿਟੀ ਆਊਟਰੀਚ ਤੇ ਵੀ ਇਕੁਅਲ ਫੋਕਸ ਕੀਤਾ ਜਾਵੇ। ਇਸ ਲਈ ਅੱਜ ਅਸੀਂ ਐਲਾਨ ਕੀਤਾ ਹੈ ਕਿ ਅਸੀਂ ਮੀਟ ਮਾਰਕੀਟ ਦੇ ਸਾਰੇ ਲੋਕਾਂ ਨੂੰ ਅਡਾਪਟ ਕੀਤਾ ਹੈ ਤੇ ਇਸੇ ਸੰਬੰਧੀ ਸਾਡੇ ਉਪਰਾਲੇ ਜਾਰੀ ਰਹਿਣਗੇ।
ਮੈਮ, ਕਿਸ ਤਰ੍ਹਾਂ ਵਿਚਾਰ ਆਇਆ? ਤੁਸੀਂ ਪਹਿਲਾਂ ਵੀ ਇਹਦੇ ਵਿਜ਼ਿਟ ਕੀਤੀ ਸੀਗੀ, ਕਿਵੇਂ ਲੱਗਿਆ ਕਿ ਇਹ ਏਰੀਆ ਨੂੰ ਸੁਧਾਰਿਆ ਜਾ ਸਕਦਾ ਹੈ? ਫਿਰ ਕਿੱਦਾਂ ਪਲਾਨ ਹੋਇਆ ਸਾਰਾ ਜੀ ਅਡਾਪਸ਼ਨ ਦਾ ਜੀ?
ਦੇਖੋ ਜੀ, ਜਦ ਮੈਂ ਪਹਿਲਾਂ ਇੱਥੇ ਫਲੈਗ ਮਾਰਚ ਕੀਤਾ, ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਇਹੀ ਗੱਲ ਸਾਹਮਣੇ ਆਈ ਕਿ ਕੁਝ ਹੀ ਮਾੜੇ ਅਨਸਰਾਂ ਦੇ ਕਾਰਨ ਪੂਰਾ ਮੁਹੱਲਾ ਬਦਨਾਮ ਹੋ ਜਾਂਦਾ ਹੈ। ਸੈਕਿੰਡ, ਇਹਨਾਂ ਦੇ ਨਾਲ ਜਦ ਬੱਚਿਆਂ ਦੇ ਨਾਲ ਵੀ ਗੱਲਬਾਤ ਹੋਈ, ਇੱਥੋਂ ਦਾ ਜਿਹੜਾ ਡ੍ਰੌਪ ਆਊਟ ਰੇਟ ਹੈ, ਇੱਕ ਤਾਂ ਐਡਮਿਸ਼ਨ ਵੀ ਘੱਟ ਕੀਤੀ ਹੋਈ ਲਿੱਤੀ ਹੋਈ ਹੈ ਸਕੂਲਾਂ 'ਚ, ਨਾਲੇ ਡ੍ਰੌਪ ਆਊਟ ਰੇਟ ਵੀ ਬਹੁਤ ਜ਼ਿਆਦਾ ਸੀ। ਇਹ ਤੋਂ ਅਸੀਂ ਰਿਅਲਾਈਜ਼ ਕੀਤਾ ਕਿ ਇੱਥੇ ਸਪੈਸ਼ਲ ਫੋਕਸ ਸਾਨੂੰ ਕਰਨ ਦੀ ਲੋੜ ਹੈ, ਜਿੱਥੇ ਨਾ ਸਿਰਫ ਅਸੀਂ ਮਾੜੇ ਅਨਸਰਾਂ ਨੂੰ ਕਾਬੂ ਕਰਕੇ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਕਰੀਏ, ਪਰ ਇਹਨਾਂ ਦੇ ਜਿਹੜੇ ਹੋਰ ਸੁਸਾਇਟੀ ਦੇ ਵਿੱਚ ਮੇਨ ਸਟ੍ਰੀਮਿੰਗ ਲਈ ਹੋਰ ਉਪਰਾਲੇ ਕਰੀਏ। ਇਹਦੇ ਲਈ ਸਿਰਫ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਦੇ ਖਿਲਾਫ ਵਾਰ ਹੈ, ਇਹ ਸਿਰਫ ਪੁਲਿਸ ਕੱਲੀ ਇਹ ਜੰਗ ਨਹੀਂ ਜਿੱਤ ਸਕਦੀ। ਇਹਦੇ ਲਈ ਸਾਨੂੰ ਸਿਵਲ ਪ੍ਰਸ਼ਾਸਨ, ਲੋਕਾਂ ਦੀ, ਪ੍ਰੈਸ ਦੀ, ਤੁਹਾਡੇ ਸਾਰਿਆਂ ਦੀ ਲੋੜ ਹੈ ਕਿ ਤੁਸੀਂ ਸਾਡੇ ਨਾਲ ਇਹਨਾਂ ਮੁਹਿੰਮਾਂ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲੋ। ਇਸੀ ਦੇ ਚੱਲਦੇ ਹੋਏ ਅੱਜ ਅਸੀਂ ਇਸ ਹੌਟਸਪੌਟ ਨੂੰ ਅਡਾਪਟ ਕਰਨ ਦਾ ਫੈਸਲਾ ਲਿੱਤਾ।
Thank you. ਹਾਂਜੀ, ਰਾਜ ਲਖੀਆ ਜੀ, ਤੁਹਾਡਾ ਸਵਾਗਤ ਹੈ J C News 'ਚ। ਜੋ ਅੱਜ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਜੋ ਤੁਹਾਡੇ ਇੱਥੇ ਆ ਕੇ ਉਪਰਾਲਾ ਕੀਤਾ ਗਿਆ, ਜਿਵੇਂ ਕਿ ਮੰਤਰੀ ਸਾਹਿਬ ਵੀ ਆਏ, ਐਸਐਸਪੀ ਮੈਡਮ ਵੀ ਆਏ, ਐਸਡੀਐਮ ਮੈਡਮ ਵੀ ਆਏ ਤੇ ਹੋਰ ਪ੍ਰਸ਼ਾਸਨ ਵੀ ਆਇਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਸਾਰੇ ਮੀਡੀਆ ਦੇ ਸਾਥੀਆਂ ਦਾ। ਗੋਲਡੀ ਜੀ, ਤੁਹਾਡਾ ਵੀ, ਤੁਸੀਂ ਸਪੈਸ਼ਲ ਸਾਨੂੰ ਕਵਰ ਕਰਨ ਆਏ ਹੋ। ਅੱਜ ਜਿਵੇਂ ਕਿ ਤੁਸੀਂ ਦੇਖਿਆ ਕਿ ਮੰਤਰੀ ਸਾਹਿਬ ਵੀ ਆਏ ਆ, ਐਸਐਸਪੀ ਮੈਡਮ ਵੀ ਆਏ ਆ, ਪੂਰਾ ਪੁਲਿਸ ਪ੍ਰਸ਼ਾਸਨ ਵੀ ਆਇਆ ਆ। ਮੰਤਰੀ ਸਾਹਿਬ ਵੱਲੋਂ ਔਰ ਮੈਡਮ ਐਸਐਸਪੀ ਸਾਹਿਬ ਵੱਲੋਂ ਇਸ ਏਰੀਏ ਨੂੰ ਅਡਾਪਟ ਕੀਤਾ ਗਿਆ ਜੀ ਅੱਜ। ਪਹਿਲਾਂ ਤਾਂ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਇਸ ਬਰਾਦਰੀ ਨੂੰ, ਇਸ ਬਸਤੀ ਨੂੰ ਉਹਨਾਂ ਨੇ ਅਡਾਪਟ ਕਰਿਆ ਆ ਔਰ ਇਹਨਾਂ ਨੂੰ ਉਹ ਸਵੈ ਰੋਜ਼ਗਾਰ ਵਾਸਤੇ ਟ੍ਰੇਨ ਕਰਨਗੇ, ਉਹਨਾਂ ਦੀ ਹੈਲਪ ਕਰਨਗੇ। ਔਰ ਮੰਤਰੀ ਸਾਹਿਬ ਨੇ ਆਪਣੇ ਅਖਤਿਆਰੀ ਕੋਟੇ ਚੋਂ ਇੱਕ ਲੱਖ ਰੁਪਏ ਦੀ ਗ੍ਰਾਂਟ ਹੈ ਜਿਹੜੀ ਇਸ ਬਸਤੀ ਨੂੰ ਦੇ ਕੇ ਗਏ ਆ, ਤਾਂ ਜੋ ਇਹ ਭਵਿੱਖ ਦੇ ਵਿੱਚ ਚੰਗੇ ਕੰਮ ਕਰ ਸਕਣ ਔਰ ਸਮਾਜ ਨੂੰ ਚੰਗੀ ਸੇਧ ਦੇ ਸਕਣ, ਸਮਾਜ ਦੇ ਵਿੱਚ ਵਿਚਰ ਵਿਚਰ ਸਕਣ।
ਕੀ ਤੁਸੀਂ ਪੂਰੀ ਸਪੋਰਟ ਕਰੋਗੇ ਜੀ?
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਜਿਹੜੀ ਸਰਕਾਰ ਦੀ ਇਹ ਮੁਹਿੰਮ ਚੱਲ ਰਹੀ ਹੈ, ਡਰਾਈਵ ਚੱਲ ਰਹੀ ਹੈ ਪੰਜਾਬ ਪੁਲਿਸ ਦੀ, ਅਸੀਂ ਸਾਰੇ ਹੀ ਇਹਦੇ ਵਿੱਚ ਸ਼ਾਮਲ ਹਾਂ ਜੀ। ਸਾਰੇ ਇਹਨਾਂ ਦਾ ਸਾਥ ਦੇਵਾਂਗੇ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਸਮਾਜ ਹੈ ਉਹ ਵਧੀਆ ਹੋਵੇ, ਵਧੀਆ ਬਣੇ।
Thank you.